ਅੱਜ ਕੁਝ ਲੋਕਾਂ ਦਾ ਇਕੱਠ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ, ਜਿਨ੍ਹਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ 10 ਦੇ ਕਰੀਬ ਪਰਿਵਾਰਾਂ ਨੂੰ ਸੈਂਟਰ ਸਰਕਾਰ ਵੱਲੋਂ ਜ਼ਮੀਨ ਅਲਾਟ ਕੀਤੀ ਗਈ ਸੀ, ਪਰ ਕੁਝ ਵਿਅਕਤੀਆਂ ਵੱਲੋਂ ਜਾਅਲੀ ਰਜਿਸਟਰੀਆਂ ਬਣਾ ਕੇ ਉਹਨਾਂ ਦੀ ਜ਼ਮੀਨ ਉੱਤੇ ਕਬਜ਼ਾ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਵਾਇਆ ਜਾਵੇ। ਇਹ ਜ਼ਮੀਨ ਉਹਨਾਂ ਨੂੰ ਸੈਂਟਰ ਸਰਕਾਰ ਵੱਲੋਂ ਅਲਾਟ ਹੋ ਚੁੱਕੀ ਹੈ ਅਤੇ ਉਹਨਾਂ ਦੀ ਇਹ ਮਾਲਕੀ ਜ਼ਮੀਨ ਹੈ। ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ। KTV Punjab ਲਈ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਨਾਮ ਜੀ
ਆਪਣਾ? ਸੁਖਦੇਵ ਸਿੰਘ ਜੀ, ਸਾਬਕਾ ਸਰਪੰਚ ਕਿਸ਼ਨ ਸਿੰਘ ਵਾਲਾ ਜੀ।
ਸਰ, ਪਿੰਡ ਵਾਸੀ ਇਕੱਠੇ ਹੋ ਕੇ ਆਏ ਨੇ, ਧੱਕਾ ਹੋ ਰਿਹਾ ਜ਼ਮੀਨ।
ਪਿੰਡ ਵਾਸੀ ਇਕੱਠੇ ਹੋਏ ਜੀ ਨਾ, ਕੁਝ ਚਿਰ ਪਹਿਲਾਂ ਉਹਨਾਂ ਨੂੰ ਜ਼ਮੀਨ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਪਰਿਵਾਰਾਂ ਨੂੰ ਅਲਾਟ ਹੋਈ ਸੀ ਅੱਠ ਪਰਚੀਆਂ ਦੀ, ਇਹਨਾਂ ਤੋਂ ਜ਼ਮੀਨ ਜਿਹੜੀ ਆ ਧੱਕੇ ਨਾਲ ਖੋਹੀ ਗਈ ਆ। ਉੱਥੇ ਮੰਡ ਦੇ ਵਿੱਚ ਰਹਿੰਦੇ ਸੀ, ਆਪਣੇ ਕਾਬਜ ਸੀਗੇ ਮੰਡ ਦੇ ਵਿੱਚ। ਇਹਨਾਂ ਦੇ ਮਕਾਨ, ਮਾਲ ਡੰਗਰ ਸਾਰੇ ਮੰਡ ਦੇ ਵਿੱਚ ਡੇਰੇ ਬਣੇ ਹੋਏ ਸੀ। ਜਦੋਂ 88 ਵਾਲਾ ਹੜ੍ਹ ਆਇਆ, ਉਦੋਂ ਇਹਨਾਂ ਦੇ ਡੇਰੇ ਡੰਡੇ ਰੁੜ੍ਹ ਗਏ ਆ ਤੇ ਬਾਅਦ ਦੇ ਵਿੱਚ ਜਦੋਂ ਅੱਤਵਾਦ ਦਾ ਜ਼ੋਰ ਹੋਇਆ, ਉਹਨਾਂ ਨੇ ਥੋੜ੍ਹਾ ਧੱਕਾ ਨਾਲ ਜ਼ਮੀਨ ਜਿਹੜੀ ਉਹ ਵਾਹ ਲਈ ਆ। ਇੱਕ ਵਾਰੀ ਇਹਨਾਂ ਨੂੰ ਕਬਜ਼ਾ ਵੀ ਦਵਾਇਆ ਗਿਆ ਵਾ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ। ਉਸ ਤੋਂ ਬਾਅਦ ਇਹਨਾਂ ਨੂੰ ਜ਼ਮੀਨ ਜਿਹੜੀ ਆ ਫਿਰ ਧੱਕੇ ਨਾਲ ਖੋਹ ਕੇ ਜਿਹੜੀ ਇਹਨਾਂ ਨੂੰ ਕਬਜ਼ਾ ਨਹੀਂ ਦਿੱਤਾ ਗਿਆ। ਤੇ ਇਹਨਾਂ ਦੀ ਇਹੋ ਮੰਗ ਕਰਦੇ ਵੀ ਪਰਿਵਾਰ ਜਿਹੜੇ ਆ ਬਹੁਤ ਗਰੀਬ ਆ, ਇਹਨਾਂ ਦੀ ਜਿਹੜੀ ਆ ਜ਼ਮੀਨ ਜਿਹੜੀ ਆ ਅਲਾਟਮੈਂਟ ਹੈ, ਇਹਨਾਂ ਦੀ ਪਰਚੀਆਂ ਜਿਹੜੀ ਵਾਪਸ ਕੀਤੀ ਜਾਵੇ, ਇਹਨਾਂ ਨੂੰ ਜਿਹੜੀ ਦਵਾਈ ਜਾਵੇ।
ਕਿੰਨੀ ਟੋਟਲ ਜ਼ਮੀਨ ਸੀ?
ਇਹਨਾਂ ਦੀ 96 ਕਿੱਲੇ ਆ ਜੀ।
ਤੇ ਕਿੰਨੇ ਪਰਿਵਾਰ ਉੱਥੇ ਰਹਿ ਰਹੇ ਆ?
ਇਹ 10 ਕੁ ਘਰ ਹੈਗੇ ਜੀ ਉੱਥੇ। ਹਾਂਜੀ।
ਅਗਰ ਤੁਸੀਂ ਅੱਜ ਸਾਰੇ ਪਹੁੰਚੇ, ਡੀਸੀ ਉੱਤੇ ਪਹੁੰਚੇ, ਪਿੰਡ ਵਾਸੀ ਪਹੁੰਚੇ, ਹਾਂਜੀ। ਅਗਰ ਇਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੁੰਦੀ, ਕਾਰਵਾਈ ਕੀ ਆਪਾਂ ਪਰਿਵਾਰ ਨੂੰ ਕਿਵੇਂ ਦਿੰਦੇ ਸਾਥ?
ਦੇਖੋ ਜੀ, ਪਹਿਲੀ ਤਾਂ ਗੱਲ ਇਹ, ਅਸੀਂ ਡੀਸੀ ਸਾਹਿਬ ਨੂੰ ਇਹ ਕਹਿਣ ਆਏ, ਸਾਨੂੰ ਜਿਹੜੀ ਇਹ ਸਰਕਾਰ ਵੱਲੋਂ ਜਿਹੜੀ ਇਹ ਜ਼ਮੀਨ ਜਿਹੜੀ ਇਹਨਾਂ ਨੂੰ ਦਵਾਈ ਜਾਵੇ, ਇਹਨਾਂ ਦੇ ਪਰਿਵਾਰਾਂ ਨੂੰ ਵਾਪਸ ਜਿਹੜਾ ਜ਼ਮੀਨ 'ਚ ਬਿਠਾਇਆ ਜਾਵੇ। ਅਗਰ ਜੇ ਨਹੀਂ ਇਹ ਬਿਠਾਉਂਦੇ ਤਾਂ ਫਿਰ ਜਿਹੜੀ ਆਪਾਂ ਕਾਨੂੰਨੀ ਕਾਰਵਾਈ ਕੋਈ ਨਾ ਕੋਈ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਬਲਵਿੰਦਰ ਸਿੰਘ।
ਕਿਹੜੇ ਪਿੰਡ ਤੋਂ ਜੀ?
ਗਗੜੇ ਵਾਲੋਂ ਜੀ।
ਇਕੱਠੇ ਹੋਏ ਸਾਰੇ ਡੀਸੀ ਦਫ਼ਤਰ ਅੱਜ ਕਾਗਜ਼ ਪੱਤਰ ਲੈ ਕੇ ਆਏ ਜੀ?
ਹਾਂਜੀ, ਇਕੱਠੇ ਹੋ ਕੇ ਕਾਗਜ਼ ਪੱਤਰ, 83 ਕਿੱਲੇ ਆ ਜੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਸੈਂਟਰ ਗੌਰਮੈਂਟ ਦੀ ਜ਼ਮੀਨ ਆ, ਅਲਾਟ ਹੋਈ ਸਾਨੂੰ 8/7/55 ਨੂੰ। ਇਹ ਜ਼ਮੀਨ 93 94 ਤਾਈਂ ਅਸੀਂ ਵਾਹੁੰਦੇ ਰਹੇ ਹਾਂ, ਬੀਜਦੇ ਰਹੇ ਹਾਂ। ਮੁੜ ਕੇ ਇਹਨਾਂ ਜਾਅਲੀ ਰਜਿਸਟਰੀਆਂ ਕਰਾ ਲਈਆਂ, ਮੁਖਤਾਰਨਾਮਾ ਪੂਰਨ ਸਿੰਘ ਨੇ ਬਣਾ ਕੇ ਜਾਅਲੀ ਆਪਦੇ ਹੀ ਮੁੰਡਿਆਂ ਨੂੰ ਕਰ ਦਿੱਤੀਆਂ। ਤੇ ਸਾਨੂੰ ਪਤਾ ਲੱਗਾ ਜੋ ਪੁਲਿਸ ਲਿਆਂਦੀ ਆ ਤੇ ਸਾਡੇ ਘਰ ਵੀ ਢਾਹ ਤੇ, ਤੇ ਮਾਲ ਡੰਗਰ ਵੀ ਕੱਢ ਦਿੱਤਾ ਉੱਥੋਂ, ਇੰਜਣ ਵਗੈਰਾ ਮੋਟਰਾਂ ਲੈ ਗਏ। ਤੇ ਇਹ ਜਿਹੜੀ ਸੈਂਟਰ ਗੌਰਮੈਂਟ ਦੀ ਜ਼ਮੀਨ ਆ, ਇਹਨਾਂ ਸੈਂਟਰ ਗੌਰਮੈਂਟ ਕੋਲ ਰਜਿਸਟਰੀਆਂ ਕਰਾਈਆਂ, ਇਹਦੀ ਰਜਿਸਟਰੀ ਨਹੀਂ ਹੁੰਦੀ। ਤੇ ਮੁੜ ਕੇ ਇਹਨਾਂ ਨੇ ਜ਼ਬਰਦਸਤੀ ਕੀਤੀ ਆ। ਅਸੀਂ ਆਪਣਾ ਹੱਕ ਮੰਗਦੇ ਹਾਂ ਵੀ ਸਾਡਾ ਹੱਕ ਦਿਓ। ਇਹ ਅਲਾਟ ਹੋਈ ਆ।
ਪੂਰਨ ਸਿੰਘ ਕਿਹੜੇ ਪਿੰਡ ਦਾ ਵਾ?
ਪੂਰਨ ਸਿੰਘ ਗਗੜੇ ਵਾਲਾ ਦਾ ਜੀ। ਤੇ ਅੱਤਵਾਦ ਇਹਨਾਂ ਕੋਲ ਰਫਲਾਂ ਦਾ ਜ਼ੋਰ ਆ, ਇਹਨਾਂ ਰਫਲਾਂ ਨਾਲ ਚਲਾ ਕੇ ਸਾਨੂੰ ਕੱਢਿਆ।
ਤੇ ਸਮਾਨ ਵੀ ਸਾਡਾ ਲੁੱਟ ਕੇ ਲੈ ਗਏ ਆ ਤੇ ਗਰੀਬ ਹੋ ਗਏ ਆ ਅਸੀਂ, ਤੇ ਸਾਡਾ ਹੱਕ ਦਵਾਇਆ ਜਾਵੇ।
ਬਾਬੂ ਜੀ, ਮੌਕੇ ਤੇ ਗਏ ਪੁਲਿਸ ਅਧਿਕਾਰੀ ਨੂੰ ਨੇੜੇ ਤੇੜੇ ਥਾਣੇ ਵਿੱਚ ਕੰਪਲੇਂਟ ਜਮ੍ਹਾਂ ਕਰਾਈ ਸੀ ਤੁਸੀਂ?
ਕਰਾਈ ਸੀ, ਉਹਨਾਂ ਪੈਸੇ ਥਾਣੇ ਦਿੱਤੇ ਸੀ, ਸਾਡੀ ਸੁਣੀ ਨਹੀਂ ਕਿਸੇ ਨੇ ਗੱਲ ਜੀ, ਗੱਲ ਨਹੀਂ ਸਾਡੀ ਸੁਣੀ। ਹਾਂ, ਕਰਦੇ ਆ, ਕਰਾਉਣੇ ਆ, ਇੱਥੇ ਕੁ ਬਹਿ ਜਾਓ। ਗਰੀਬ ਨੂੰ ਬਹਾ ਦਿੰਦੇ ਆ ਬਾਹਰ, ਇਹ ਤਗੜੇ ਅੰਦਰ ਕਰ ਲੈਂਦੇ ਆ।
ਅੱਜ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਆਏ ਹੋ, ਵੱਡੀ ਗਿਣਤੀ 'ਚ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਦਫ਼ਤਰ ਆਏ ਹੋ, ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਆ ਜੀ ਸਾਡੇ ਜ਼ਮੀਨ ਦਾ ਹੱਕ ਦਿੱਤਾ ਜਾਵੇ ਜੀ।
ਬਾਪੂ ਜੀ, ਪਰਿਵਾਰ 'ਚ ਤੁਹਾਡੇ ਹੋਰ ਕੌਣ ਆ ਤੁਹਾਡੇ?
ਪਰਿਵਾਰ ਸਾਡਾ 10-12 ਜੀ ਆ ਮੇਰੇ ਪਰਿਵਾਰ 'ਚ, ਤੇ ਭੁੱਖੇ ਮਰਨ ਡਏ ਅਸੀਂ। ਤੇ ਸਾਡਾ ਕੰਮ ਕਾਰ ਹੁਣ ਮੈਂ ਕਿੱਥੋਂ ਕਰ ਲੂੰਗਾ?
ਕੋਈ ਰੋਜ਼ਗਾਰ ਕੰਮ ਕਾਰ ਨਹੀਂ ਹੈਗਾ ਪਰਿਵਾਰ 'ਚ ਬੱਚਿਆਂ ਦਾ?
ਬੱਚੇ ਆ ਇੱਥੇ ਹੈਗੇ ਆ ਜੀ, ਉਹ ਬੱਚੇ ਵੀ ਕਿਤੇ ਦਾ ਆਏ, ਕਿਤੇ ਦਾ ਆਏ। ਹੱਕ ਸਾਡਾ ਮਿਲਣਾ ਚਾਹੀਦਾ।
ਠੀਕ ਠੀਕ ਹੈ ਜੀ।
ਹਾਂਜੀ।
ਕੀ ਮਸਲਾ ਦੀ ਡੀਸੀ ਦਫ਼ਤਰ ਪਹੁੰਚੇ ਹੋ?
ਸਰ, ਇਸ ਤਰ੍ਹਾਂ ਕਿ ਇਹ ਨਾ 1955 ਦੇ ਵਿੱਚ ਸਾਨੂੰ ਜ਼ਮੀਨ ਅਲਾਟ ਹੋਈ ਆ ਸਾਡੇ ਬਾਬਾ ਜੀ ਉਹਨਾਂ ਨੂੰ।
ਅੱਛਾ ਜੀ।
1955 ਤੋਂ ਲਾ ਕੇ ਅਸੀਂ 96 ਤੱਕ ਇਹ ਪੈਲੀ ਦੇ ਵਿੱਚ ਸਾਡੀਆਂ ਬਾਈਕਾਂ ਹੀ ਜਾਨੀ ਵਾਹੁੰਦੇ ਰਹੇ ਅਸੀਂ। ਉਸ ਤੋਂ ਬਾਅਦ ਸਾਨੂੰ ਪੈਲੀ ਤੇ ਹੋਈ ਆ ਸੈਂਟਰ ਗੌਰਮੈਂਟ ਵੱਲੋਂ ਅਲਾਟ ਜੀ, ਸਾਡੇ ਕੋਲ ਮੌਜੂਦਾ ਕਾਗਜ਼ ਆ। ਤੇ ਹੁਣ ਸਾਡੇ ਨਾਲ ਧੱਕਾ ਹੋਇਆ, ਕੋਈ ਮਹਿਕਮੇ ਦੇ ਨਾਲ ਰਲ ਕੇ ਪੂਰਨ ਸਿੰਘ ਵੱਲੋਂ, ਮਤਲਬ ਗਗੜੇਵਾਲ ਦਾ ਹੀ ਬੰਦਾ, ਉਹਨੇ ਜਾਲੀਆਂ ਰਜਿਸਟਰੀਆਂ ਬਣਵਾ ਲਈਆਂ ਵਾ। 99, 90, 91, ਤਿੰਨਾਂ ਸਾਲਾਂ ਦੇ ਵਿੱਚ 86 ਕਿੱਲਿਆਂ ਦੀ ਯਾਨੀ ਰਜਿਸਟਰੀ ਕਰ ਲਈ ਨੇ। ਤੇ ਉਹਦੇ ਆਪਣਾ ਰਜਿਸਟਰੀ ਕਰਾ ਕੇ ਪੁਲਿਸ ਨੂੰ ਪੈਸਾ ਚਾੜ ਕੇ ਸਾਨੂੰ ਪੈਲੀ ਦੇ ਵਿੱਚੋਂ ਨਾ ਮਤਲਬ ਭਜਾ ਤਾ। ਕੁਝ ਬੰਦਿਆਂ ਨੂੰ ਫੜ ਕੇ ਪੁਲਿਸ ਲੈ ਆਈ ਤੇ ਇਸ ਤਰ੍ਹਾਂ ਕਰਕੇ ਪੁਲਿਸ ਦੇ ਨਾਲ ਰਲ ਕੇ ਤੇ ਸਾਡਾ ਮਤਲਬ ਕਬਜ਼ਾ ਜਿਹੜਾ ਤੁੜਾ ਦਿੱਤਾ। ਉਸ ਤੋਂ ਬਾਅਦ ਸਰ ਇਸ ਤਰ੍ਹਾਂ ਬੇਨਤੀ ਆ ਵੀ ਅਸੀਂ ਕਿ ਅਲਾਟਮੈਂਟ ਵਾਲੀ ਜ਼ਮੀਨ ਆ, ਇਹਦੀ ਤੇ ਰਜਿਸਟਰੀ ਹੋ ਨਹੀਂ ਸਕਦੀ। ਅਸੀਂ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਮਤਲਬ ਅਫਸਰਾਂ ਨੂੰ ਆਖਿਆ ਕਿ ਇਹਨਾਂ ਮੁੱਲ ਲਈ ਆ ਜੇ ਜ਼ਮੀਨ ਤੇ ਸਾਡੇ ਦਿਖਾਉਣ ਪਈ ਇਹ ਤੇ ਸੈਂਟਰ ਗੌਰਮੈਂਟ ਦੀ ਜ਼ਮੀਨ ਆ, ਵੀ ਇਹਨਾਂ ਅਲਾਟ ਕਿੱਥੋਂ ਕਰਾਈ ਆ, ਇਹਨਾਂ ਆਪਣਾ ਰਜਿਸਟਰੀ ਕਿੱਥੋਂ ਕਰਾਈ ਆ। ਕੁਝ ਇਹ ਲਾਲ ਸਿੰਘ ਪਟਵਾਰੀ ਹੀ ਕੋਈ 13 ਸਾਲ ਰਿਹਾ, 13 ਕੇ 14 ਸਾਲ ਇੱਕੇ ਹੀ ਇਸ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ, ਉਹ ਵੀ ਇਹਨਾਂ ਦੇ ਨਾਲ ਰਲਿਆ ਸੀ ਤੇ ਉਹਨਾਂ ਦੇ ਮਹਿਕਮੇ ਦੇ ਨਾਲ ਰਲੀ ਭੁਗਤ ਇਹਨਾਂ ਇਹ ਪੈਲੀ ਦਾ ਯਾਨੀ ਕਿ ਕਰਜ਼ਾ ਵੀ ਲਿਆ ਵਾ। ਹਾਂਜੀ, ਅਸੀਂ ਮਤਲਬ ਕਿ ਡੀਸੀ ਸਾਹਿਬ ਨੂੰ ਪੇਸ਼ ਹੋਣ ਆਏ ਆ ਕਿ ਸਾਡਾ ਹੱਕ ਜਿਹੜਾ ਮਤਲਬ ਹੱਕ ਦਵਾਇਆ ਜਾਵੇ ਸਾਨੂੰ। ਸਾਨੂੰ ਤੇ ਪੈਲੀ ਅਲਾਟ ਹੋਈ ਸੀ, ਗਰੀਬ ਬੰਦੇ 8 ਘਰ ਵਾ, ਇੱਕੋ ਘਰ ਹੀ ਕਬਜ਼ਾ ਕਰਕੇ ਬਹਿ ਗਿਆ ਜੀ। ਹਾਂਜੀ, ਅਦਾਲਤੀ ਕੇਸ ਸਰ ਕੀਤਾ ਸੀ, ਪਰ ਉਹ ਅਦਾਲਤੀ ਕੇਸ ਅੱਧ ਦੇ ਵਿੱਚ ਹੀ ਛੁੱਟ ਗਿਆ ਪੈਸੇ ਦੇਖਣੋਂ।
ਕੋਈ ਅਦਾਲਤੀ ਕੇਸ ਵੀ ਚੱਲਦਾ ਹੋਇਆ ਤੁਹਾਡਾ?
ਜਿੱਦਾਂ ਹੁਣ ਕਿ ਵਕੀਲਾਂ ਨੂੰ ਪੈਸੇ ਬਹੁਤ ਦੇਣੇ ਪੈਂਦੇ ਆ, ਅਸੀਂ ਇੰਨਾ ਪੈਸਾ ਨਹੀਂ ਦੇ ਸਕਦੇ।
ਹਾਂਜੀ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਹੁਣ ਮੰਗ ਆ ਜੀ ਇਸ ਤਰ੍ਹਾਂ ਕਿ ਸਾਡੇ ਕੋਲ ਕਾਗਜ਼ ਹੈਗੇ ਆ ਅਲਾਟਮੈਂਟਾਂ ਵਾਲੇ, ਤੇ ਜਾਂ ਤਾਂ ਕਿ ਇਹੋ ਹੀ ਕਾਗਜ਼ ਸਾਡੇ ਬਹਾਲ ਕਰਕੇ ਸਾਨੂੰ ਕਬਜ਼ਾ ਦਵਾਇਆ ਜਾਵੇ, ਜਾਂ ਕਿ ਜੇ ਮਹਿਕਮਾ ਜਿਹੜਾ ਕਹਿੰਦਾ ਜੋ ਕਿ ਇਹਨਾਂ ਕੋਲ ਕਾਗਜ਼ ਹੈਗੇ, ਸਾਡੇ ਕੋਲ ਹੈ ਨਹੀਂ ਮਹਿਕਮਾ ਕਹਿੰਦਾ, ਤੇ ਸਾਨੂੰ ਉਹ ਕਾਗਜ਼ ਜਿਹੜੇ 1955 ਵਾਲੀ ਅਲਾਟਮੈਂਟ ਆ, ਉਹ ਮਹਿਕਮੇ ਦੇ ਕੋਲ ਹੀ ਆ ਤੇ ਮਹਿਕਮਾ ਦਵੇ ਸਾਨੂੰ। ਹਾਂਜੀ, ਇਹ ਮੰਗ ਆ ਜੀ।
ਤੇ ਜੇਕਰ ਨਹੀਂ ਜੀ ਸੁਣਵਾਈ ਕਰਦੇ ਤੇ ਫਿਰ ਅਗਲਾ ਕੀ ਤੁਹਾਡਾ ਕਦਮ?
ਅਗਰ ਨਹੀਂ ਤਾਂ ਸੁਣਵਾਈ ਹੁੰਦੀ ਅੱਜ ਵੀ?
ਅਗਲਾ ਪਹਿਲੀ ਤੇ ਗੱਲ ਆ ਜੀ, ਇਸ ਤਰ੍ਹਾਂ ਹੀ ਲਤਾੜ ਹੋਏ ਅਸੀਂ ਗਰੀਬ ਬੰਦੇ, ਅਸੀਂ ਕਰ ਵੀ ਕਿਤੇ ਕੀ ਸਕਦੇ ਇਹਨਾਂ ਨੂੰ। ਜੇ ਕਿ ਅਸੀਂ ਜਿਸ ਤਰ੍ਹਾਂ ਆਮ ਜ਼ਿਮੀਂਦਾਰ ਵੱਡੇ, ਉਹ ਤਾਂ ਧਰਨੇ ਲਾ ਦਿੰਦੇ, ਸੜਕਾਂ ਰੋਕ ਦਿੰਦੇ ਆ। ਅਸੀਂ ਤੇ ਕੋਈ ਜ਼ਿਆਦੀ ਪਹੁੰਚ ਵਾਲੇ ਬੰਦੇ, ਇਹ ਵੀ ਨਹੀਂ ਕਿ ਸੜਕਾਂ ਰੋਕ ਦਈਏ ਜਾਂ ਕੋਈ ਧਰਨੇ ਲਾ ਦਈਏ। ਅਸੀਂ ਤੇ ਮਹਿਕਮੇ ਨੂੰ ਮਿੰਨਤ ਕਰਕੇ, ਤਰਲਾ ਕਰਕੇ ਹੀ ਕਹਿ ਸਕਦੇ ਹਾਂ ਵੀ ਗਰੀਬ ਬੰਦੇ ਆ, ਸਾਡਾ ਹੱਕ ਜਿਹੜਾ ਸਾਨੂੰ ਦਵਾਇਆ ਜਾਵੇ।
ਠੀਕ ਹੈ। ਮਿਲ ਕੇ ਆਏ ਹੋ, ਕੀ ਵਿਸ਼ਵਾਸ ਦਵਾਇਆ ਗਿਆ?
ਜੀ ਸਰ, ਅਸੀਂ ਜ਼ਮੀਨ ਦੇ ਸੰਬੰਧ ਜਿਹੜਾ ਡੀਸੀ ਸਾਹਿਬ ਨੂੰ ਮਿਲੇ ਸੀ ਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਕਿ ਤੁਹਾਨੂੰ ਜਿਹੜਾ ਮਤਲਬ ਆ ਜ਼ਮੀਨ ਦੇ ਵਿੱਚੋਂ ਬਾਹਰ ਕੱਢਿਆ ਗਿਆ ਵਾ ਤੇ ਤਹਿਸੀਲਦਾਰ ਸਾਹਿਬ ਨੂੰ ਲਿਖ ਦਿੱਤਾ ਜੀ ਖਡੂਰ ਸਾਹਿਬ। ਤੇ ਅਗਾੜੀ ਹੁਣ ਵੇਖੋ ਜੀ, ਉਹਨਾਂ ਦਾ ਵਿਸ਼ਵਾਸ ਦਵਾਇਆ, ਅਗਾੜੀ ਤਹਿਸੀਲਦਾਰ ਸਾਹਿਬ ਕੋਲ ਪਹੁੰਚਾਂਗੇ ਤੇ ਅਗਾੜੀ ਤਹਿਸੀਲਦਾਰ ਸਾਹਿਬ ਕੀ ਕਹਿੰਦੇ ਆ ਉਹਦੀ।
ਲਿਖ ਕੇ ਦਿੱਤਾ ਗਿਆ, ਦਿਖਾਇਓ।
ਹਾਂ ਜੀ, ਲਿਖ ਕੇ ਦਿੱਤਾ ਗਿਆ ਜੀ ਆਹ ਦੇਖੋ।